ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਮਰੀਕਾ ਦੇ ਦੋ ਜਿਹੜੇ ਅ, ਪੁਲਾੜ ਵਿਗਿਆਨੀ ਨੇ, ਉਹ ਅੱਜ ਉੱਥੇ ਲੈਂਡ ਕਰ ਗਏ ਹੈ, ਧਰਤੀ 'ਚ ਸਪਲੈਸ਼ ਕਰਦੇ ਆ, ਉਹ ਸਮੁੰਦਰ ਦੇ ਵਿੱਚ ਆ ਕੇ ਡਿੱਗਦੇ ਆ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਲਿਜਾਇਆ ਜਾਂਦਾ ਹੈ। ਅ, ਉਹਨਾਂ 'ਚ ਇੱਕ ਭਾਰਤੀ ਮੂਲ ਦੀ ਸੁਨੀਤਾ ਵਿਲੀਅਮਸ, ਦੂਜਾ ਵਿਲਮੋਰ ਬੁੱਚ, ਦੋ ਜਣੇ ਸ਼ਾਮਲ ਨੇ। ਉਹ ਸਿਰਫ ਇੱਕ ਹਫ਼ਤੇ ਦੇ ਲਈ ਜਿਹੜਾ ਇੰਟਰਨੈਸ਼ਨਲ ਸਪੇਸ ਸਟੇਸ਼ਨ ਹੈ ਉਹਦੇ ਤੇ ਗਏ ਸੀ ਤੇ ਉਹਨਾਂ 'ਚ ਕੋਈ ਤਕਨੀਕੀ ਨੁਕਸ ਆਉਣ ਕਰਕੇ ਉਹ ਉੱਥੇ ਅਟਕ ਗਏ ਸੀ ਤੇ ਦੋ ਸੌ ਛਿਆਸੀ ਦਿਨਾਂ ਬਾਅਦ ਅੱਜ ਉਹ ਧਰਤੀ ਤੇ ਮੁੜੇ ਹੈ। ਉਹਨਾਂ ਨੂੰ ਲਿਜਾਣ ਲਿਆਉਣ ਲਈ ਵਾਪਸ ਇੱਕ ਹੋਰ ਉੱਥੋਂ ਭੇਜਣਾ ਪਿਆ ਸੀਗਾ ਤੇ ਉਹਦੇ 'ਚ ਨਵੇਂ ਬੰਦੇ ਵੀ ਗਏ ਸੀ, ਉਹ ਬੰਦੇ ਵੀ ਵਾਪਸ ਆ ਗਏ, ਕੁਝ ਬੰਦੇ ਉੱਥੇ ਰੁਕ ਗਏ ਹੈ ਤੇ ਜਿਨ੍ਹਾਂ ਨੇ ਤਜਰਬੇ ਕਰਨੇ ਹੈ। ਤੇ ਇਹ ਇਸ ਪੂਰੇ ਨੌ ਮਹੀਨਿਆਂ ਤੋਂ ਵੱਧ ਸਮੇਂ ਦੇ ਵਿੱਚ ਕੋਈ ਘਬਰਾਹਟ ਨਹੀਂ ਸੀ, ਕੁਛ ਨਹੀਂ ਸੀ, ਬਲਕਿ ਇਹ ਜਿਹੜੇ ਤਜਰਬੇ ਕਰਨੇ ਹੈ ਸਪੇਸ ਦੇ ਨਾਲ ਸੰਬੰਧਿਤ, ਪੁਲਾੜ ਦੇ ਨਾਲ ਸੰਬੰਧਿਤ, ਉਹ ਤਜਰਬੇ ਕਰਦੇ ਰਹੇ ਹੈ ਤੇ ਉਹ ਬਹੁਤ ਸਾਰੇ ਤਜਰਬਿਆਂ ਤੋਂ ਬਾਅਦ ਅੱਜ ਧਰਤੀ ਤੇ ਆ ਗਏ ਹੈ ਵਾਪਸ। ਇਹ ਇੱਕ ਸਾਇੰਸ ਦੀ ਆਪਣੇ ਵ- ਆਪ 'ਚ ਹੀ ਇੱਕ ਬਹੁਤ ਨਿਵੇਕਲੀ ਅ, ਉਪਲਬਧੀ ਹੈ, ਇੱਕ ਇੱਕ ਬਹੁਤ ਵੱਡੀ ਅ, ਛਲਾਂਗ ਹੈ ਕਿ ਵੀ ਕਿਸ ਤਰ੍ਹਾਂ ਨਾਲ ਇਸ ਤਰ੍ਹਾਂ ਫਸੇ ਹੋਏ ਬੰਦੇ ਉੱਥੇ ਰਹਿੰਦੇ ਰਹੇ ਤੇ ਉਹਨਾਂ ਨੂੰ ਜਾ ਵਾਪਸ ਲਿਆਂਦਾ ਗਿਆ ਤੇ ਜਦੋਂ ਉਹ ਉਸ ਦੇ ਨਾਲੋਂ ਅਲੱਗ ਹੋਏ ਤਾਂ ਉਹ ਵੀ ਹੋਇਆ। ਕੱਲ੍ਹ ਜਿਹੜੀ ਉਹਨਾਂ ਦੀ ਹੋ ਰਹੀ ਸੀਗੀ ਕਮੈਂਟਰੀ, ਉਸ ਕਮੈਂਟਰੀ ਦੇ ਵਿੱਚ ਬਿਨਾਂ ਸ਼ੱਕ ਰਾਸ਼ਟਰਪਤੀ ਦਾ ਨਾਂ ਇੱਕ ਅੱਧੀ ਵਾਰੀ ਆਇਆ ਹੋਊ, ਜਿਹੜਾ ਅ, ਐਲੋਨ ਮਸਕ ਹੈ ਉਹਦਾ ਵੀ ਆਇਆ ਹੋਊ, ਪਰ ਜ਼ਿਆਦਾ ਕਮੈਂਟਰੀ ਇਹਨਾਂ ਸਾਇੰਸਦਾਨਾਂ ਤੇ ਹੋ ਰਹੀ ਸੀ, ਇਹਨਾਂ ਪੁਲਾੜ ਯਾਤਰੀਆਂ ਤੇ ਹੋ ਰਹੀ ਸੀ, ਜਿਹੜੇ ਲੈ ਕੇ ਆਏ ਉਹਨਾਂ ਤੇ ਹੋ ਰਹੀ ਸੀ, ਉਹਨਾਂ ਦੀ ਖੋਜ ਤੇ ਹੋ ਰਹੀ ਸੀ, ਉਹਨਾਂ ਦੇ ਕੰਮ ਤੇ ਹੋ ਰਹੀ ਸੀ। ਤੇ ਅ, ਅਸੀਂ ਅ, ਦੂਸਰਾ ਇਹ ਕਿ ਜਦੋਂ ਵੀ ਉਹ ਜਿਹੜਾ ਲੈਂਡ ਭੇਜਿਆ ਲੈਂਡਰ ਉਹਨਾਂ ਦਾ, ਉਸ ਦੇ ਲਿਜਾਣ ਵੇਲੇ ਕੋਈ ਕਿਸੇ ਕਿਸਮ ਦੀ ਧਾਰਮਿਕ ਰਸਮ ਨਹੀਂ ਸੀ ਕੀਤੀ ਗਈ। ਜਦੋਂ ਉਹ ਆ ਗਏ ਤਾਂ ਵੀ ਉਹਨਾਂ ਦੀ ਕੋਈ ਆਰਤੀ ਨਹੀਂ ਸੀ ਉਤਾਰੀ ਗਈ, ਕਿਉਂਕਿ ਵਿਗਿਆਨ ਜਿਹੜਾ ਹੈ, ਵਿਗਿਆਨ ਤਾਂ ਵਿਗਿਆਨਕ ਅਸੂਲਾਂ ਮੁਤਾਬਕ ਕੁਦਰਤ ਦੇ ਜਿਹੜੇ ਨਿਯਮ ਹੈ ਉਹਨਾਂ ਨੂੰ ਲੱਭਣ ਦੇ ਲਈ ਲੱਗਿਆ ਹੋਇਆ ਹੈਗਾ। ਉਹਦੇ 'ਚ ਇਹ ਧਾਰਮਿਕ ਵਿਸ਼ਵਾਸ ਸਾਡੇ ਜਿਹੜੇ ਆ ਉਹ ਨਿੱਜੀ ਕਿਸੇ ਵਿਅਕਤੀਆਂ ਦੇ ਜੋ ਮਰਜ਼ੀ ਹੋਣ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਵਿਗਿਆਨ ਦੀਆਂ ਖੋਜਾਂ 'ਚ ਇਹਨਾਂ ਦਾ ਰੋਲ ਨਹੀਂ ਹੁੰਦਾ ਕਦੇ। ਸਾਡੇ ਭਾਰਤ ਦੇ ਵਿੱਚ ਵੀ ਜਦੋਂ ਕਿਤੇ ਕੋਈ ਸੈਟੇਲਾਈਟ ਛੱਡਿਆ ਜਾਂਦਾ ਹੈ ਤਾਂ ਬੜੀਆਂ ਧਾਰਮਿਕ ਰੌ ਰੀਤਾਂ ਕੀਤੀਆਂ ਜਾਂਦੀਆਂ ਨੇ ਤੇ ਕੀਤੀਆਂ ਵੀ ਇੱਕ ਧਰਮ ਦੀਆਂ ਜਾਂਦੀਆਂ ਨੇ। ਇੱਕ ਸੈਕੂਲਰ ਮੁਲਕ ਦੇ ਵਿੱਚ, ਇੱਕ ਧਰਮ ਨਿਰਪੱਖ ਮੁਲਕ ਦੇ ਵਿੱਚ, ਜਿਹਦੇ 'ਚ ਬਹੁਤ ਸਾਰੇ ਧਰਮ ਨੇ, ਬਹੁਤ ਸਾਰੇ ਵਿਸ਼ਵਾਸ ਹੈ ਲੋਕਾਂ ਦੇ, ਇੱਕ ਕਿਸਮ ਦਾ ਵਿਸ਼ਵਾਸ ਜਿਹੜਾ ਉਹ ਸਾਇੰਸ ਦੇ ਖੇਤਰ 'ਚ ਵੀ ਠੋਸਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਇੱਥੋਂ ਤੱਕ ਕਿ ਰਫੇਲ ਜਹਾਜ਼ ਲੈਣ ਲਈ ਜਦੋਂ ਸਾਡਾ ਰੱਖਿਆ ਮੰਤਰੀ ਰਾਜਨਾਥ ਸਿੰਘ ਜਾਂਦਾ ਹੈ ਫਰਾਂਸ ਦੇ ਵਿੱਚ, ਤਾਂ ਵੀ ਉੱਥੇ ਉਹ ਨਿੰਬੂ ਤੇ ਹੋਰ ਚੀਜ਼ਾਂ ਦੇ ਟੂਣੇ ਟਾਮਣ ਕਰਕੇ ਫੇਰ ਲੈ ਕੇ ਆਉਂਦਾ ਵੀ ਜਿਵੇਂ ਰਫੇਲ ਨੇ ਨਹੀਂ ਕੋਈ ਗੱਲ ਕਰਨੀ, ਇਹਨਾਂ ਟੂਣੇ ਟਾਮਣਾਂ ਨੇ ਕਰਨੀ ਹੈ। ਫਿਰ ਤਾਂ ਇਕੱਲੇ ਟੂਣੇ ਟਾਮਣੇ ਕਰ ਲਈਏ, ਰਫੇਲ ਕਾਹਦੇ ਲਈ ਲੈਣ ਜਾਂਦੇ ਹਾਂ ਆਪਾਂ? ਸੋ ਵਿਗਿਆਨਕ ਸੋਚ ਨੂੰ ਸਾਡੀ ਨੂੰ ਖੁੰਢਾ ਕਰਦੀਆਂ ਨੇ ਅਜਿਹੀਆਂ ਜਿਹੜੀਆਂ ਰਵਾਇਤਾਂ ਨੇ, ਵਿਸ਼ਵਾਸ ਨੇ। ਤੇ ਕੱਲ੍ਹ ਮੋਦੀ ਜੀ ਨੇ ਇੱਕ ਲੈਟਰ ਲਿਖਤਾ ਵਿਲੀਅਮ ਨੂੰ, ਕਿਉਂਕਿ ਉਹ ਭਾਰਤੀ ਮੂਲ ਦੀ ਹੈ। ਕਹਿੰਦੇ ਸਾਨੂੰ ਬੜੀ ਉਤਸੁਕਤਾ ਹੈ ਕਿ ਅਸੀਂ ਤੁਸੀਂ ਕਦੋਂ ਸਾਡੇ ਕੋਲ ਆਓ ਭਾਰਤ ਦੇ ਵਿੱਚ, ਸਾਨੂੰ ਬਹੁਤ ਖੁਸ਼ੀ ਹੋਊਗੀ। ਮੋਦੀ ਜੀ ਲੈਟਰ ਤਾਂ ਲਿਖ ਲਿਆ, ਪਰ ਜਿਹੜੀ ਗੱਲ ਉਹ ਕਰਦੀ ਹੈ ਉਹ ਤਾਂ ਤਾਂ ਭਾਰਤ ਨੂੰ ਸੁਨੇਹਾ ਦਿਓ। ਆਪਾਂ ਭਾਰਤ ਨੂੰ ਵਿਸ਼ਵਾਸਾਂ 'ਚ ਦੂਜੀਆਂ ਚੀਜ਼ਾਂ 'ਚ ਪਾਈ ਜਾਂਦੇ ਹਾਂ। ਸੋ ਇਹ ਅਸੀਂ ਸਮਝਦੇ ਹਾਂ ਵੀ ਸਾਇੰਸ ਦੇ ਖੇਤਰ ਨੂੰ ਤਾਂ ਵਿਗਿਆਨਕ ਵਿਚਾਰਧਾਰਾ ਫੈਲਾਉਣ ਲਈ ਹੀ ਵਰਤਿਆ ਜਾਣਾ ਚਾਹੀਦਾ। ਦੂਸਰੀ ਗੱਲ ਦੋਸਤੋ, ਕੱਲ੍ਹ ਬਿਹਾਰ ਦਾ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਕਿਹਾ ਕਿ ਸਾਡੇ ਜਿਹੜੀਆਂ ਚੌਂਤੀ ਥਾਵਾਂ ਦੇ ਉੱਤੇ ਅਸੀਂ ਚੈੱਕ ਕਰਦੇ ਹਾਂ ਪਾਣੀ ਨੂੰ, ਉਹਦੀ ਉਹਦੇ ਹਰ ਤਰ੍ਹਾਂ ਦਾ ਦੇਖਦੇ ਹਾਂ, ਉਹਨਾਂ ਚੌਂਤੀ ਥਾਵਾਂ ਦੇ ਉੱਤੇ ਜਿਹੜਾ ਜਿਹੜਾ ਮਲ ਮੂਤਰ ਦਾ ਉਹਦੇ 'ਚ ਹੈਗਾ ਬੈਕਟੀਰੀਆ, ਉਹ ਜਿਹੜਾ ਜਿੰਨਾ ਪਰਮਿਸਿਬਲ ਹੈ, ਜਿੰਨਾ ਆਗਿਆ ਹੈ ਵੀ ਇੱਥੋਂ ਤੱਕ ਹੋਵੇ ਤਾਂ ਕੋਈ ਖਤਰਾ ਨਹੀਂ, ਉਸ ਤੋਂ ਗਾਹਾਂ ਹੈ, ਵੱਧ ਹੈ, ਉਹ ਜ਼ਿਆਦਾ ਹੈਗਾ। ਤੇ ਇਹ ਵੀ ਕਿਹਾ ਗਿਆ ਕਿ ਵੀ ਜਿਹੜਾ ਹਾਲਾਂਕਿ ਉਹਦੇ 'ਚ ਸਰਕਾਰਾਂ ਨੇ ਵੀ ਕੀਤਾ, ਪਾਰਲੀਮੈਂਟ ਦੇ ਵਿੱਚ ਵੀ ਉਹਨੂੰ ਰੱਦ ਕੀਤਾ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਫੇਰ ਦੁਬਾਰਾ ਕਿਹਾ ਵੀ ਕੁੰਭ ਦੇ ਦੌਰਾਨ ਉਸ ਥਾਂ ਦਾ ਜਿਹੜਾ ਪਾਣੀ ਹੈ ਪੀਣ ਦੀ ਤਾਂ ਗੱਲ ਛੱਡੋ, ਨਹਾਉਣ ਦੇ ਵੀ ਯੋਗ ਨਹੀਂ ਸੀਗਾ। ਸੋ ਸਰਕਾਰਾਂ ਸਾਡੇ ਦੇਸ਼ ਦੇ ਵਿੱਚ ਲੋਕਾਂ ਨੂੰ ਝੂਠ ਬੋਲ ਕੇ, ਠੀਕ ਕੱਲ੍ਹ ਕੁੰਭ ਦੇ ਉੱਤੇ ਪ੍ਰਧਾਨ ਮੰਤਰੀ ਜੀ ਨੇ ਲੰਬਾ ਭਾਸ਼ਣ ਦੇ ਦਿੱਤਾ ਵੀ ਇਹ ਤਾਂ ਦੇਸ਼ ਨੂੰ ਇਕਜੁੱਟ ਕਰਤਾ, ਇਹ ਤਾਂ ਇਹ ਤਾਂ ਜਾਂ ਅਠਾਰਾਂ ਸੌ ਸਤਵੰਜਾ ਦਾ ਗਦਰ ਜਿਵੇਂ ਹੋਇਆ ਸੀ, ਲੋਕ ਇਕੱਠੇ ਹੋਏ ਸੀ, ਐਂ ਹੋ ਗਿਆ, ਜਾਂ ਮਹਾਤਮਾ ਗਾਂਧੀ ਜੀ ਦੀ ਜਿਹੜੀ ਡਾਂਡੀ ਯਾਤਰਾ ਹੈ ਉਹਦੇ ਵਾਂਗੂ ਏਕਤਾ ਹੋ ਗਈ। ਪ੍ਰਧਾਨ ਮੰਤਰੀ ਜੀ, ਏਕਤਾ ਤਾਂ ਹੁੰਦੀ ਜੇ ਸਾਰੀਆਂ ਜਿਹੜੇ ਧਾਰਮਿਕ ਫਿਰਕੇ ਦੇ ਲੋਕ ਜਿਹੜੇ ਹੈ ਉਹ ਆਪਣੀ ਮਰਜ਼ੀ ਨਾਲ ਜੇ ਉਹ ਚਾਹੁੰਦੇ ਤਾਂ ਉਹ ਪਾਰਟੀਸਪੇਟ ਕਰ ਸਕਦੇ। ਤੇ ਉੱਥੇ ਤਾਂ ਹੋਇਆ ਇਹ ਕਿ ਵੀ ਮੁਸਲਮਾਨਾਂ ਦੇ ਵਿਰੁੱਧ ਪ੍ਰਚਾਰ ਹੁੰਦਾ ਰਿਹਾ ਵੀ ਉਹ ਉਹਨਾਂ ਦੀ ਟੈਕਸੀ ਵੀ ਨਹੀਂ ਤੁਸੀਂ ਵਰਤਣੀ, ਫਿਰ ਏਕਤਾ ਕਿੱਥੇ ਹੈ? ਤੁਸੀਂ ਏਕਤਾ, ਮੇਰਾ ਖਿਆਲ ਹੈ ਇਕੱਲੇ ਹਿੰਦੂਆਂ ਨੂੰ ਇਕੱਠੇ ਹੋਣ ਨੂੰ ਏਕਤਾ ਮੰਨਦੇ ਹੋ। ਅਸੀਂ ਸਮਝਦੇ ਹਾਂ ਵੀ ਦੇਸ਼ ਦੀ ਏਕਤਾ ਦਾ ਮਤਲਬ ਹੈ ਦੇਸ਼ ਦੇ ਸਮੁੱਚੇ ਲੋਕਾਂ ਦੀ ਏਕਤਾ ਸਮੇਤ ਹਿੰਦੂਆਂ ਦੇ। ਸੋ ਇਸ ਕਰਕੇ ਇਹ ਪ੍ਰਧਾਨ ਮੰਤਰੀ ਜੀ ਦਾ ਆਪਣਾ ਇੱਕ ਟੇਢ ਹੈ ਦੇਖਣ ਦਾ, ਤੇ ਉਹ ਟੇਢ ਜਿਹੜਾ ਹੈ ਉਹ ਸਾਡੇ ਦੇਸ਼ ਦੇ ਲੋਕਾਂ ਨੂੰ ਉਹਦੇ ਤੋਂ ਬਚਣ ਦੀ ਲੋੜ ਹੈਗੀ ਹੈ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਹੈ ਵੀ ਦਿੱਲੀ ਹਾਈ ਕੋਰਟ ਨੇ ਕੱਲ੍ਹ ਜਿਹੜਾ ਦਿੱਲੀ ਦਾ ਮੰਤਰੀ ਹੈ ਤੇ ਬੀਜੇਪੀ ਦਾ ਲੀਡਰ ਹੈ ਕਪਿਲ ਮਿਸ਼ਰਾ, ਉਸ ਦੀ ਅਰਜ਼ੀ ਜਿਹੜੀ ਹੈ ਉਹ ਖਾਰਜ ਕਰ ਦਿੱਤੀ।
ਉਹਨੇ ਉਹਨੂੰ ਸੈਸ਼ਨ ਕੋਰਟ ਨੇ, ਦਿੱਲੀ ਦੀ ਸੈਸ਼ਨ ਕੋਰਟ ਨੇ ਉਹਦੀ ਜਿਹੜੀ ਅਰਜ਼ੀ ਖਾਰਜ ਕਰਨ ਤੋਂ ਇਨਕਾਰ ਕੀਤਾ ਸੀ ਕਿ ਵੀ ਜਿਹੜਾ ਉਹਨੇ ਦੋ ਹਜ਼ਾਰ ਵੀਹ ਦੀਆਂ ਚੋਣਾਂ ਦੇ ਵਿੱਚ ਭਾਰਤ ਪਾਕਿਸਤਾਨ ਦਾ ਵੀ ਮੈਚ ਹੋਊਗਾ, ਵੀ ਇੱਕ ਪਾਸੇ ਲੜਾਈ ਭਾਰਤ ਦੀ ਹੈ, ਦੂਜੇ ਪਾਸੇ ਪਾਕਿਸਤਾਨ ਦੀ ਹੈ, ਦੋ ਹਜ਼ਾਰ ਵੀਹ ਦੀਆਂ ਅਸੈਂਬਲੀ ਚੋਣਾਂ ਦੇ ਵਿੱਚ ਉਸ ਨੂੰ ਹੇਟ ਸਪੀਚ ਮੰਨਿਆ ਗਿਆ ਸੀ, ਉਹਦੇ ਤੇ ਕੇਸ ਦਰਜ ਹੋ ਗਿਆ ਸੀ। ਇਲੈਕਸ਼ਨ ਕਮਿਸ਼ਨ ਨੇ ਵੀ ਉਹਦਾ ਨੋਟਿਸ ਲਿਆ ਸੀਗਾ ਤੇ ਉਹ ਉਹਨੇ ਰੱਦ ਕਰਾਉਣ ਲਈ ਸੈਸ਼ਨ ਕੋਰਟ ਕੋਲ ਕਿਹਾ ਸੀ। ਸੈਸ਼ਨ ਕੋਰਟ ਕਹਿੰਦੀ ਵੀ ਨਹੀਂ, ਬਿਲਕੁਲ ਨਹੀਂ ਕਰਨਾ। ਕੱਲ੍ਹ ਹਾਈ ਕੋਰਟ ਨੇ ਵੀ ਕਿਹਾ ਵੀ ਨਾ, ਰੱਦ ਨਹੀਂ ਕਰਨਾ, ਮੁਕੱਦਮਾ ਚੱਲੂ, ਉਹਦਾ ਜੋ ਆਊਟਕਮ ਹੋਊਗਾ ਉਹ ਦੇਖੀ ਜਾਊਗੀ। ਸੋ ਦੂਸਰੀ ਗੱਲ ਇਹ ਹੈ, ਕਿਤੇ ਮਾੜੀ ਮੋਟੀ ਕਿਤੇ ਚੰਗੀ ਗੱਲ ਨਿੱਕੀ ਮੋਟੀ ਆਈ ਹੈ, ਪਰ ਹਾਲੇ ਹੋਇਆ ਕੁਛ ਨਹੀਂ, ਪੰਜ ਸਾਲ ਤੋਂ ਵੱਧ ਹੋ ਗਿਆ ਉਸ ਕੇਸ ਨੂੰ। ਦੂਸਰਾ ਤੀਸਰੀ ਗੱਲ ਜਿਹੜੀ ਹੈ, ਅੱਜ ਕੱਲ੍ਹ ਇਲੈਕਸ਼ਨ ਕਮਿਸ਼ਨ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਮੰਨ ਲਿਆ, ਜਿਹੜੀ ਗੱਲ ਪਹਿਲਾਂ ਰੱਦ ਕਰਦੇ ਰਹੇ, ਜਿਹੜਾ ਪਿੱਛੇ ਰਿਟਾਇਰ ਹੋ ਗਏ ਸ਼੍ਰੀ ਰਾਜੀਵ ਕੁਮਾਰ ਜੀ ਚੀਫ ਇਲੈਕਸ਼ਨ ਕਮਿਸ਼ਨਰ, ਉਹਨਾਂ ਨੇ ਡਟ ਕੇ ਇਸ ਗੱਲ ਦਾ ਵਿਰੋਧ ਕੀਤਾ। ਲੋਕਾਂ ਨੇ ਕਿਹਾ, ਉਹਨਾਂ ਨੂੰ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ ਤੇ ਵੀ ਤੁਸੀਂ ਜਿਹੜਾ ਹੈ, ਜਿਹੜਾ ਫਾਰਮ ਨੰਬਰ ਸਤਾਰਾਂ ਸੀ ਹੈ, ਜਿਹਦੇ 'ਚ ਹਰ ਪੋਲਿੰਗ ਬੂਥ ਦੇ ਉੱਤੇ ਕਿੰਨੀਆਂ ਵੋਟਾਂ ਪੋਲ ਹੋਈਆਂ ਉਹਦਾ ਰਿਕਾਰਡ ਹੁੰਦਾ ਹੈਗਾ, ਉਹ ਤੁਸੀਂ ਉਹਦੀ ਪੜ੍ਹਨਯੋਗ ਕਾਪੀ ਜਿਹੜੀ ਹੈ ਸਕੈਨ ਕਰਕੇ ਇਲੈਕਸ਼ਨ ਕਮਿਸ਼ਨ ਦੇ ਜਦੋਂ ਅੱਜ ਚੋਣ ਹੋ ਗਈ ਦੂਜੇ ਦਿਨ ਉਹ ਉਹਦੇ ਤੇ ਪਿਆ ਹੋਵੇ, ਤਾਂ ਕਿ ਲੋਕ ਦੇਖ ਸਕਣ ਵੀ ਕਿੰਨੀਆਂ ਵੋਟਾਂ ਪੋਲ ਹੋਈਆਂ ਨੇ, ਕਿਹੜੇ ਪੋਲਿੰਗ ਬੂਥ ਤੇ ਕਿੰਨੀਆਂ, ਕਿਹੜੇ ਅਸੈਂਬਲੀ ਹਲਕੇ 'ਚ ਕਿੰਨੀਆਂ, ਕਿੰਨੇ ਲੋਕ ਸਭਾ 'ਚ ਕਿੰਨੀਆਂ ਵਗੈਰਾ। ਤੇ ਕਿਉਂਕਿ ਇਹ ਇਲਜ਼ਾਮ ਲੱਗੇ ਹੈ ਪਿੱਛੇ ਲੋਕ ਸਭਾ ਚੋਣਾਂ ਦੇ ਵਿੱਚ ਵੀ ਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ, ਜਿੰਨੀਆਂ ਵੋਟਾਂ ਪੋਲ ਹੋਈਆਂ ਦੱਸਦੀ ਹੈ ਇਲੈਕਸ਼ਨ ਕਮਿਸ਼ਨ ਤੇ ਜਿੰਨੀਆਂ ਗਿਣਤੀ ਹੁੰਦੀ ਹੈ ਉਹਦੇ 'ਚ ਫਰਕ ਹੈਗਾ। ਬਹੁਤੀਆਂ ਥਾਵਾਂ ਦੇ ਉੱਤੇ ਗਿਣਤੀ ਵੱਧ ਹੁੰਦੀ ਹੈ, ਪੋਲ ਹੋਈਆਂ ਘੱਟ ਹੁੰਦੀਆਂ ਨੇ। ਕੋਈ ਟਾਵੀਂ ਥਾਂ ਦੇ ਉੱਤੇ ਅਜਿਹਾ ਵੀ ਹੈ ਵੀ ਪੋਲ ਹੋਈਆਂ ਗਿਣ ਵੋਟਾਂ ਜਿਹੜੀਆਂ ਜ਼ਿਆਦਾ ਨੇ ਤੇ ਗਿਣਤੀ ਘੱਟ ਦੀ ਹੋਈ ਹੈ, ਫਿਰ ਇਹ ਕਿੱਥੇ ਨੇ ਚੱਕਰ? ਸੋ ਇਸ ਦੇ ਲਈ ਉਹਨਾਂ ਨੇ ਇਹ ਕਿਹਾ ਸੀਗਾ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੱਲ੍ਹ ਕੇਸ ਸੀ, ਉੱਥੇ ਇਹਨਾਂ ਦੇ ਵਕੀਲ ਨੇ, ਇਲੈਕਸ਼ਨ ਕਮਿਸ਼ਨ ਦੇ ਵਕੀਲ ਨੇ ਕਿਹਾ ਵੀ ਓਕੇ, ਅਸੀਂ ਵਿਚਾਰ ਕਰਨ ਨੂੰ ਤਿਆਰ ਹਾਂ, ਸਾਡੇ ਨਾਲ ਬੈਠਣ ਤੇ ਗੱਲ ਕਰਨ। ਤੇ ਉਹਨਾਂ ਨੇ ਇਲੈਕਸ਼ਨ ਮਾਨਯੋਗ ਹਾਈ ਕੋਰਟ ਸੁਪਰੀਮ ਕੋਰਟ ਨੇ ਦੋਨੇ ਹੀ ਧਿਰਾਂ, ਮਹੁਆ ਮੋਇਤਰਾ ਜਿਹੜੀ ਤ੍ਰਿਣਮੂਲ ਕਾਂਗਰਸ ਦੀ ਮੈਂਬਰ ਪਾਰਲੀਮੈਂਟ ਹੈ ਤੇ ਜਿਹੜਾ association for democrat democratic reforms ਹੈ ਏ ਡੀ ਆਰ, ਦੋਵਾਂ ਨੂੰ ਕਿਹਾ ਵੀ ਤੁਸੀਂ ਦਸ ਦਿਨਾਂ ਦੇ ਵਿੱਚ ਵਿੱਚ ਆਪਣੀ ਰਿਪਰੈਜ਼ੈਂਟੇਸ਼ਨ ਦਿਓ ਤੇ ਤੁਹਾਡੇ ਨਾਲ ਬੈਠ ਕੇ ਗੱਲ ਕਰਨਗੇ। ਹੁਣ ਗੱਲ ਕਰਨ ਲਈ ਤਿਆਰ ਹੋਏ ਹੈ ਸੁਪਰੀਮ ਕੋਰਟ ਜਾਣ ਤੋਂ ਬਾਅਦ, ਪਹਿਲਾਂ ਤਾਂ ਗੱਲ ਹੀ ਨਹੀਂ ਸੁਣਨ ਨੂੰ ਇਹ ਤਿਆਰ ਨਹੀਂ ਸੀਗੇ। ਸੋ ਇਲੈਕਸ਼ਨ ਕਮਿਸ਼ਨ, ਲੋਕ ਤਾਂ ਹੀ ਕਹਿੰਦੇ ਸੀ ਵੀ ਮੋਦੀ ਕਮਿਸ਼ਨ ਹੈ ਇਹ, ਤੇ ਹੁਣ ਦੇਖਦੇ ਹਾਂ ਵੀ ਇਹ ਲੋਕਾਂ ਦਾ ਕਮਿਸ਼ਨ ਬਣਦਾ ਕਿ ਨਹੀਂ ਬਣਦਾ, ਆਉਣ ਵਾਲਾ ਸਮਾਂ ਦੱਸੂ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।